ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਨਾ ਬਈ ਆਪਾਂ ਤੁਹਾਡੇ ਨਾਲ ਇੱਕ ਬਹੁਤ ਵਧੀਆ ਮੁੱਦੇ ਤੇ ਗੱਲ ਕਰਨੀ ਹੈਗੀ, ਜਿਹੜਾ ਕਿ
ਬਹੁਤ ਜ਼ਰੂਰੀ ਗੱਲ ਕਰਨੀ ਹੈ ਵੀ ਸਾਰਿਆਂ ਨੇ ਧਿਆਨ ਨਾਲ ਦੇਖਿਓ ਵੀਡੀਓ ਨੂੰ ਚੰਗਾ, ਸਾਰੀ ਤੇ ਸ਼ੇਅਰ ਕਰ ਦਿਓ।
ਵੀਡੀਓ ਨੂੰ ਐਂਡ ਤੱਕ ਦੇਖੋ ਬਈ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਇਹ ਬਈ ਆਪਾਂ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਪੰਜਾਬ ਤੇ ਬਹੁਤ ਵੱਡੀ ਆਫਤ ਆਈ ਹੋਈ ਹੈਗੀ, ਹੜ੍ਹ ਆਏ ਹੋਏ ਨੇ ਪੰਜਾਬ 'ਚ ਲਗਾਤਾਰ ਤਿੰਨ ਦਿਨਾਂ ਤੋਂ ਜਿਹੜਾ ਮੀਂਹ ਪਈ ਜਾਂਦਾ ਸੀ, ਉਹਦੇ ਕਰਕੇ ਹੜ੍ਹ ਆ ਗਏ ਬਈ ਪੰਜਾਬ 'ਚ। ਕਈ ਥਾਵਾਂ ਤੇ ਜ਼ਿਆਦਾ ਆ ਗਏ ਤੇ ਕਈ ਥਾਵਾਂ ਤੇ ਹਜੇ ਬਚਾਅ ਗਾ।
ਵੀ ਸਾਡੇ ਕਹਿਣ ਦਾ ਮਤਲਬ ਇਹ ਵੀ ਇਹ ਆ ਜੀ ਵੀ ਪੰਜਾਬ ਆਪਣਾ ਹੜ੍ਹਾਂ ਦੀ ਮਾਰ ਝੱਲ ਰਿਹਾ ਇਸ ਵਕਤ ਹੁਣ, ਤੇ ਬਈ ਪੰਜਾਬ ਪੂਰਾ ਡੁੱਬਿਆ ਪਿਆ, ਪਰ ਇਹਦੇ ਵਿੱਚ ਕਈ ਲੋਕ ਅਜਿਹੇ ਨੇ ਜਿਹੜੇ ਨੇ ਹੜ੍ਹਾਂ ਤੋਂ ਵੀ ਲਾਹਾ ਲਈ ਜਾਂਦੇ ਨੇ ਬਈ, ਫਾਇਦਾ ਚੱਕੀ ਜਾਂਦੇ ਨੇ, ਯਾਨੀ ਕਿ
ਆਪਣੇ ਪੰਜਾਬੀ ਲੋਕ ਹੀ ਨੇ ਬਈ। ਦੇਖੋ, ਇੱਕ ਪਾਸੇ ਤਾਂ ਆਪਣੇ ਪੰਜਾਬੀ ਲੋਕ ਜੇ ਦੂਜਿਆਂ ਸਟੇਟਾਂ 'ਚ ਕਿਤੇ ਹੜ੍ਹ ਆਉਂਦਾ ਗਾ ਜਾਂ ਕੋਈ ਆਫਤ ਆਉਂਦੀ ਹੈਗੀ, ਉੱਥੇ ਜਾ ਕੇ ਆਪਣੇ ਬੰਦੇ ਨਾਲ ਖੜਦੇ ਨੇ ਬਈ, ਉਹਨਾਂ ਦੀ ਹੈਲਪ ਕਰਦੇ ਨੇ, ਕਿਉਂਕਿ ਆਪਣਾ ਪਹਿਲਾਂ ਤੋਂ ਹੀ ਆਪਣਾ ਨੇਚਰ ਲਾ ਲਓ, ਕੁਛ ਲਾ ਲਓ, ਪਹਿਲਾਂ ਤੋਂ ਪੰਜਾਬੀ ਹੈਲਪ ਕਰਦੇ ਨੇ ਸਭ ਦੀ।
ਜਾਂ ਕੋਈ ਹੋਰ ਨੁਕਸਾਨ ਹੁੰਦਾ, ਯਾਨੀ ਕਿ ਵੀ ਪੰਜਾਬੀ ਦੇ ਖੂਨ 'ਚ ਹੀ ਆ ਵੀ ਦੂਜਿਆਂ ਦੀ ਮਦਦ ਕਰਨੀ।
ਤੇ ਇੱਥੇ ਅੱਜ ਪੰਜਾਬ ਆਫਤ 'ਚ ਆ ਤੇ ਪੰਜਾਬੀ ਹੀ ਪੰਜਾਬੀ ਨੂੰ ਵੱਢੀ ਜਾਂਦੇ ਨੇ। ਤੁਸੀਂ ਕਹੋਗੇ ਕੀ ਕਹਿਣਾ ਚਾਹੁੰਦੇ ਹੋਗੇ? ਆਪਾਂ ਵੀ ਕਹਿਣਾ ਚਾਹੁੰਦੇ ਹਾਂ ਜਿਹੜੇ ਅੱਜ ਕੱਲ੍ਹ ਮੰਨ ਲਓ ਵੀ ਤਿੰਨ ਦਿਨਾਂ ਮੀਂਹ ਪਈ ਜਾਂਦਾ ਗਾ, ਸੱਤਾਂ ਚ ਆਉਣ ਲੱਗ ਗਈਆਂ ਹਰੇਕ ਦੀਆਂ, ਤੇ ਉਹਦੇ ਕਰਕੇ ਬਈ ਜਿਹੜੇ ਲਿਫਾਫੇ ਦੀ ਕਾਗਜ਼ ਤੀ, ਕਾਗਜ਼ਾਂ ਦੇ ਰੇਟ ਜਿਹੜਾ ਲਗਭਗ ਨੱਬੇ ਅੱਸੀ ਨੱਬੇ ਸੌ ਤੱਕ ਹੱਦ ਤੀ ਕੇ ਪਹਿਲਾਂ।
ਹਾਂਜੀ, ਸੌ ਰੁਪਏ ਤੱਕ ਹੱਦ ਹੁੰਦੀ ਤੀ ਵੀ ਸੌ ਤੱਕ ਹੱਦ ਵਿਕਦਾ ਹੁੰਦਾ ਸੀ ਉਹ, ਜਦੋਂ ਪੂਰੀ ਵੀ ਜਾਣੀ ਕਿ ਜਦੋਂ ਪੂਰੀ ਮੰਗ ਹੁੰਦੀ ਤੀ ਉਦੋਂ ਸੌ ਦਾ ਵਿਕਦਾ ਹੁੰਦਾ ਸੀ ਬਈ ਉਹ।
ਹਾਂ, ਅੱਜ ਕੱਲ੍ਹ ਹੁਣ ਪੂਰੀ ਖਿੱਚ ਪੈ ਗਈ ਬਈ। ਆ ਹੁਣ ਜੋ ਲਿਫਾਫਿਆਂ ਦੀ ਖਿੱਚ ਪੈ ਗਈ, ਸੱਤਾਂ ਚ ਆਉਣ ਲੱਗ ਗਈਆਂ, ਹਰੇਕ ਨੂੰ ਲੋੜ ਆ ਬਈ, ਕਿਉਂਕਿ ਲਿਆਉਂਦਾ ਗਾ ਅਗਲਾ।
ਹਾਂ ਹਾਂਜੀ ਬਈ,
ਤੇ ਉਹਦਾ ਬਈ ਅੱਜ ਦਾ ਰੇਟ ਪਤਾ, ਅੱਜ ਮੈਂ ਗਿਆ ਤੀਗਾ ਦੁਕਾਨ ਤੇ ਗਿਆ ਤੀਗਾ, ਅੱਜ ਦਾ ਰੇਟ ਉਹਦਾ ਢਾਈ ਸੌ ਤੋਂ ਤਿੰਨ ਸੌ ਕੀਤਾ ਪਿਆ ਗਾ, ਤਿੰਨ ਸੌ ਤੋਂ ਵੀ ਉੱਤੇ ਵੇਚੀ ਜਾਂਦਾ ਵਿੱਚ ਨਿੱਕੇ ਦੁਕਾਨਾਂ ਵਾਲੇ।
ਜਾਣੀ ਕਿ ਵੀ ਬਹੁਤ ਜਾਣੀ ਕਿ ਵੱਡੇ ਪੱਧਰ ਤੇ ਵੀ ਲਿਫਾਫਾ ਇੱਕ ਮਾਮੂਲੀ ਚੀਜ਼ ਦੀ ਬਲੈਕ ਕੀਤੀ ਜਾ ਰਹੀ ਹੈ ਯਾਰ, ਹਨਾ।
ਬੇਸ਼ਰਮੀ ਦੀ ਗੱਲ ਆ ਬਈ ਇਹ ਇੱਕ ਆਪਣੇ ਪੰਜਾਬੀਆਂ ਵਾਸਤੇ। ਜੋ ਆਪਾਂ ਆਪਣੇ ਨਾਲ ਨਹੀਂ ਖੜ ਸਕਦੇ, ਕਿਸੇ ਨਾਲ ਕੀ ਖੜਾਂਗੇ? ਕਿੰਨੇ ਕੁ ਕਮਾ ਲਓਗੇ ਇਹ ਤੋਂ? ਕੱਲ ਨੂੰ ਤੁਹਾਡੇ ਤੇ ਕੋਈ ਆਫਤ ਆ ਗਈ ਹੜ੍ਹਾਂ ਕਰਕੇ, ਕੌਣ ਖੜੂ ਤੁਹਾਡੇ ਨਾਲ?
ਨਾਲੇ ਬਾਈ ਇਹ ਵੀ ਗੱਲ ਆ ਯਾਰ ਵੀ ਹੁਣ ਨਾਲੇ ਬਾਈ ਇੱਕ ਗੱਲ ਹੋਰ ਵੀ ਆ, ਲਿਫਾਫਾ ਵੇਚ ਕੇ ਵੱਧ ਤੋਂ ਵੱਧ ਪੰਜਾਹ ਹਜ਼ਾਰ ਬਾਅਦ ਹੱਦ ਲੱਖ ਆ ਯਾਰ, ਹੱਦ ਲੱਖ ਕਮਾ ਲੈਣਗੇ ਹਨਾ।
ਸਹੀ ਗੱਲ ਆ ਬਈ, ਕਮਾਈ ਇਕੱਲੀ ਕਮਾਈ ਬਈ ਇਹ ਪਾਪ ਦੀ ਕਮਾਈ ਆਪਾਂ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਪਾਪ ਦੀ ਕਮਾਈ ਆ ਬਈ ਇਹ। ਕਮਾਈ ਇਕੱਲਾ ਪੈਸਾ ਨਾਲ ਨਹੀਂ ਜਾਂਦਾ। ਕੱਲ ਨੂੰ ਤੁਹਾਡੇ ਤੇ ਕੋਈ ਵੱਡੀ ਮੁਸੀਬਤ ਪੈ ਗਈ, ਕੌਣ ਖੜੂ ਬਈ ਤੁਹਾਡੇ ਨਾਲ? ਅੱਜ ਜਿਨ੍ਹਾਂ ਤੋਂ ਤੁਸੀਂ ਗਲ ਵੱਢਦੇ ਹੋ ਜਿਹਦਾ, ਕੌਣ ਖੜੂ? ਪੰਜਾਬੀਆਂ ਨਾਲ ਖੜਨਾ ਸਿੱਖ ਲਓ ਬਈ, ਕਿਉਂਕਿ ਇਹ ਇਕੱਲੇ ਪੰਜਾਬ ਤੇ ਆਫਤ ਨਹੀਂ ਹੈਗੀ, ਤੁਹਾਡੇ ਪਰਿਵਾਰ ਤੇ ਆਫਤ ਆਈ ਹੋਈ ਆ ਇਹ।
ਨਾਲੇ ਬਈ ਜੇ ਅੱਜ ਆਪਾਂ ਆਪਣਿਆਂ ਨਾਲ ਖੜਾਂਗੇ, ਕੱਲ੍ਹ ਨੂੰ ਤਾਂ ਹੀ ਲੋਕ ਆਪਣੇ ਨਾਲ ਖੜਨਗੇ। ਜੇ ਅੱਜ ਆਪਾਂ ਉਹਨਾਂ ਦਾ ਗਲ ਵੱਢਾਂਗੇ, ਕੱਲ੍ਹ ਨੂੰ ਕੋਈ ਨਹੀਂ ਖੜਦਾ ਹੈਗਾ ਬਾਈ।
ਕਿਉਂਕਿ ਬਾਈ ਦੂਜਿਆਂ ਸਟੇਟਾਂ 'ਚ ਜਾ ਕੇ ਲੰਗਰ ਲਾਏ ਦਾ ਕੋਈ ਫਾਇਦਾ ਨਹੀਂ, ਜੋ ਤੁਸੀਂ ਆਪਦੇ ਆਪਦੇ ਮੰਨ ਲਓ ਵੀ ਆਪਦੇ ਪੰਜਾਬ 'ਚ ਹੀ ਨਹੀਂ ਖੜ ਸਕਦੇ, ਦੂਜਿਆਂ ਥਾਵਾਂ ਜਾ ਕੇ ਫਾਇਦਾ ਕੀ?
ਪੰਜਾਬ ਛੱਡੋ, ਪੰਜਾਬ ਬਈ ਆਪਣਾ ਪਰਿਵਾਰ ਹੀ, ਜਦੋਂ ਆਪਾਂ ਆਪਣੇ ਪਰਿਵਾਰ ਨਾਲ ਨਹੀਂ ਖੜ ਸਕਦੇ ਤਾਂ ਦੂਜੇ ਨਾਲ ਖੜਨ ਦਾ ਤਾਂ ਕੋਈ ਫਾਇਦਾ ਨਹੀਂ। ਮੇਨ ਗੱਲ ਆਹ ਹੈਗੀ।
ਬਾਈ ਬਣ ਕੇ ਹੱਥ ਜੋੜ ਕੇ ਬੇਨਤੀ ਹੈਗੀ, ਆਪਣੇ ਨਾਲ ਖੜਨਾ ਸਿੱਖ ਲਓ, ਕਿਉਂਕਿ ਬਈ ਪੈਸਾ ਇਕੱਲਾ ਕੰਮ ਨਹੀਂ ਆਉਂਦਾ।
ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ, ਜਿੱਥੇ ਜਿੱਥੇ ਹੜ੍ਹ ਆਏ ਨੇ ਉਹਨਾਂ ਦੀ ਮਦਦ ਕਰੋ ਵੱਧ ਤੋਂ ਵੱਧ, ਕਿਉਂਕਿ ਆਪਾਂ ਨੂੰ ਰਲ ਮਿਲ ਕੇ ਆਪ ਹੀ ਇੱਕ ਦੂਜੇ ਦਾ ਸਾਥ ਦੇਣਾ ਪਊਗਾ।
ਸਰਕਾਰਾਂ ਤੋਂ ਆਪਾਂ ਨੂੰ ਬਈ ਕੋਈ ਉਮੀਦ ਨਹੀਂ ਹੈਗੀ ਹੁਣ।
ਛੱਡ ਦੋ ਬਾਈ ਸਰਕਾਰਾਂ ਦੀ ਉਮੀਦ, ਕਿਉਂਕਿ ਮੌਕੇ ਦੀ ਸਰਕਾਰ ਤੁਹਾਨੂੰ ਪਤਾ ਵੀ ਪਹਿਲਾਂ ਚੇਨਈ ਫਿਰਦੀ ਸੀ, ਲਖਨਊ ਫਿਰਦੀ ਸੀ, ਤੇ ਹੁਣ ਆ ਕੇ ਡਰਾਮੇ ਕਰਨ ਲੱਗ ਗਈ। ਤੇ ਜਿਹੜੀ ਲੋਕ ਕਮੈਂਟਾਂ ਕਰਦੇ ਨੇ, ਮੈਂ ਪੋਸਟਾਂ ਦੇਖਦਾ ਫੇਸਬੁੱਕ ਤੇ, ਲੋਕ ਕਹਿੰਦੇ ਨੇ ਪੰਜਾਬ ਨੂੰ ਖਾ ਗਏ ਜੀ, ਪਹਿਲਾਂ ਵਾਲੇ ਖਾ ਗਏ ਜੀ, ਹੁਣ ਡੀਜ਼ਲ ਦੇ ਗਏ।
ਲੋਕ ਇਹ ਪਤਾ ਕਿਹਨੂੰ ਕਹਿੰਦੇ ਨੇ, ਬਾਦਲ ਕਿਆਂ ਨੂੰ ਕਹਿੰਦੇ ਨੇ। ਚੱਲ ਬਈ ਖਾ ਗਏ, ਆਪਾਂ ਇਹ ਨਹੀਂ ਕਹਿੰਦੇ ਵੀ ਖਾਦਾ ਨਹੀਂ, ਖਾ ਕੇ ਵੀ ਪੰਜਾਬ ਦੀ ਮਦਦ ਤਾਂ ਕਰ ਰਹੇ ਨੇ ਬਈ।
ਬਾਈ ਛੱਡਦਾ ਕੋਈ ਨਹੀਂ ਪੰਜਾਬ ਨੂੰ, ਜਿਹੜਾ ਹੋਇਆ ਸੱਤਾ 'ਚ ਆ ਗਿਆ ਕੋਈ ਨਹੀਂ ਛੱਡਦਾ, ਸਾਰੇ ਖਾਂਦੇ ਨੇ।
ਹਾਂ,
ਆਪਾਂ ਸਾਰਿਆਂ ਨੂੰ ਕਹਿਣਾ, ਕਿਸੇ ਦੀ ਆਪਾਂ ਹਮਾਇਤ ਨਹੀਂ ਕਰਦੇ, ਕਿਸੇ ਪਾਰਟੀ ਦੀ ਹਮਾਇਤ ਨਹੀਂ ਕਰਦੇ। ਚਲੋ ਬੰਦੇ ਨਾਲ ਖੜਨੀ ਬਹੁਤ ਵੱਡੀ ਗੱਲ ਆ, ਮੁਸੀਬਤ 'ਚ ਜਿਹੜਾ ਖੜ ਗਿਆ ਬਾਈ ਉਹੀ ਉਹੀ ਉਹਨੂੰ ਤਾਂ ਰੱਬ ਲੱਗਦਾ ਯਾਰ।
ਉਹੀ ਆਪਣਾ ਹੁੰਦਾਗਾ ਬਈ। ਹਾਂ, ਉਹੀ ਆਪਣਾਗਾ।
ਅੱਜ ਤੁਹਾਡੇ ਤੇ ਦੁੱਖ ਆ, ਤੇਰੇ ਨਾਲ ਮੈਂ ਖੜ ਗਿਆ, ਉਹੀ ਰੱਬ ਲੱਗੂ ਬੰਦੇ ਨੂੰ ਤਾਂ, ਜਿਹੜਾ ਮੌਕੇ ਤੇ ਖੜ ਗਿਆ।
ਹਾਂ ਬਈ, ਇਹ ਤਾਂ ਗੱਲ ਹੈਗੀ ਯਾਰ, ਜਿਹੜਾ ਮੌਕੇ ਤੇ ਖੜ ਗਿਆ। ਬਾਅਦ ਚ ਤਾਂ ਬਈ ਮਿੱਠੇ ਪੋਚੇ ਮਾਰਨੇ ਹਰੇਕ ਆ ਜਾਂਦਾ ਹੁੰਦਾਗਾ। ਇਹ ਸਾਡਾ ਮਤਲਬ ਇਹ ਹੈ ਵੀ ਆਪਣੇ ਨਾਲ ਪਹਿਲਾਂ ਖੜੋ, ਬਾਅਦ ਚ ਕੋਈ ਫਾਇਦਾ ਨਹੀਂਗਾ।
ਸਾਡੀ ਮਾੜੀ ਜਿਹੀ ਬਸ ਐਡੀ ਕੁ ਵੀਡੀਓ ਬਣਾ ਕੇ ਇੰਨੀ ਕੁ ਬੇਨਤੀ ਕਰਨੀ ਸੀ ਬਾਈ ਬਣ ਕੇ, ਜਿੱਧਰ ਜ਼ਿਆਦੇ ਹੜ੍ਹ ਆਏ ਹੋਣੇ ਉੱਧਰ ਜਾ ਕੇ ਖੜਨਾ ਸਿੱਖ ਲਓ। ਤੇ ਦੂਜੀ ਗੱਲ ਆ, ਲਿਫਾਫੇ ਕਿੱਡੀ ਕੁ ਚੀਜ਼ ਆ, ਭਾਵੇਂ ਦਸ ਵੀਹ ਹਜ਼ਾਰ ਦੀ ਚੀਜ਼ ਆ, ਵੱਧੋ ਵੱਧ ਕਿੰਨਾ ਵੇਚ ਲਓਗੇ?
ਨਾਲੇ ਬਈ ਲਿਫਾਫੇ ਵੇਚ ਕੇ ਰੁਪਈਏ ਕਮਾ ਲੈਣ, ਕੱਲ੍ਹ ਨੂੰ ਰੱਬ ਨੂੰ ਕੀ ਮੂੰਹ ਦਿਖਾਉਣਗੇ, ਨਾਲੇ ਪੈਸੇ ਇਹਨਾਂ ਨੇ ਨਾਲ ਨਹੀਂ ਜਾਣੇ।
ਪੈਸਾ ਕਿਸੇ ਦੇ ਨਾਲ ਨਹੀਂ ਜਾਂਦਾ ਬਾਈ ਬਣ ਕੇ। ਜੇ ਕਿਸੇ ਦੇ ਮੁਸੀਬਤ ਆਏ, ਕਿਸੇ ਗਰੀਬ ਦੀ ਛੱਤ ਜਿਉਂਦੀ ਆ, ਉਹਨੂੰ ਆਏ ਮੁੱਲ ਲਿਫਾਫਾ ਦੇ ਦਿਓ, ਕਮਾਈ ਕਰ ਲਓ ਦਸ ਵੀਹ ਰੁਪਏ ਜਿੰਨੇ ਅੱਗੇ ਕਰ ਦਿਓ।
ਚੱਲ ਐ ਨਹੀਂ ਕਮਾਈ ਕਰ, ਮੰਨ ਲਾ ਸੌ ਵਾਲਾ ਆ ਗਿਆ ਬਈ, ਸੌ ਦਾ, ਇੱਕ ਸੌ ਦਸ ਦਾ ਵੇਚ ਲਓ, ਇੱਕ ਸੌ ਵੀਹ ਦਾ, ਇੱਕ ਸੌ ਤੀਹ ਦਾ ਵੇਚ ਲਓ।
ਆਮ ਹੀ ਵਿਕਦਾ ਬਈ ਅੱਗੇ, ਮੰਨ ਲਾ ਵੀ ਚਾਰਾਂ ਵੇਲੇ ਵਿਕਿਆ ਗਿਆ ਸੌ ਡੇਢ ਸੌ ਮਸਾਂ ਹੱਦ।
ਸੌ ਵਾਲੀ ਚੀਜ਼ ਬਈ, ਹਾਂ, ਸੌ ਵਾਲੀ ਚੀਜ਼ ਦਾ ਤਿੰਨ ਸੌ ਰੁਪਈਆ ਮੁੱਲ ਕਿੱਥੇ ਲਿਖਿਆ, ਤਿੱਗਣਾ ਮੁੱਲ ਹੋ ਗਿਆ ਬਈ ਉਹ।
ਅੱਜ ਬਈ ਅੱਜ ਬਹੁਤ ਮਾੜੀ ਗੱਲ ਆ ਬਈ ਇਹ ਤੁਹਾਡੇ ਵਾਸਤੇ, ਕਿਉਂਕਿ ਬਦਨਾਮੀ ਹੈ ਦੂਜੇ ਦੂਜੇ ਦੇਸ਼ਾਂ 'ਚ ਬਦਨਾਮੀ ਹੁੰਦੀ ਆ ਆਪਣੇ ਪੰਜਾਬੀਆਂ ਦੀ, ਕਿਉਂਕਿ ਵੀਡੀਓ ਬਾਈ ਪੈਂਦੀ ਹੀ ਰਹਿੰਦੀਆਂ ਨੇ, ਪਤਾ ਹੀ ਲੱਗ ਜਾਂਦਾ ਸਭ ਨੂੰ।
ਹਾਂ,
ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਅੱਜ ਪੰਜਾਬੀ ਪੰਜਾਬੀ ਨਾਲ ਨਹੀਂ ਖੜਦਾ, ਇਹ ਚੀਜ਼ਾਂ ਦੇਖ ਕੇ ਪੰਜਾਬ ਦੀ ਬੇਇੱਜ਼ਤੀ ਆ ਬਾਈ।
ਆਪਾਂ ਹੋਰਾਂ ਥਾਵਾਂ ਤੇ ਤਾਂ ਜਾ ਕੇ ਖੜ ਜਾਂਦੇ ਆ ਬਈ ਹਨਾ ਲੋਕਾਂ ਨਾਲ, ਜਦੋਂ ਕਿਤੇ ਕੋਈ ਵੀ ਮੁਸੀਬਤ ਆਉਂਦੀ ਆ। ਹੁਣ ਬਾਈ ਬਣ ਕੇ ਹੱਥ ਬੰਨ੍ਹ ਕੇ ਐਡੀ ਕੁ ਬੇਨਤੀ ਸਾਡੀ, ਇੰਨੀ ਕੁ ਮੰਨ ਲਓ ਵੀ ਪੰਜਾਬੀ ਹੋ ਕੇ ਪੰਜਾਬੀ ਦਾ ਸਾਥ ਦੇ ਦਿਓ। ਜਿਹੜੀ ਆ ਪੰਜਾਬ ਤੇ ਐਡੀ ਵੱਡੀ ਮੁਸੀਬਤ ਪਈ ਆ ਨਾ, ਇਹਦਾ ਬਾਈ ਬਣ ਕੇ ਇੱਕ ਪਾਸਾ ਕਰ ਲਓ। ਕੱਲ੍ਹ ਨੂੰ ਕਿਤੇ ਮੂੰਹ ਦਿਖਾਉਣ ਜੋਗੇ ਰਹਿ ਜਾਓਗੇ। ਕੱਲ੍ਹ ਨੂੰ ਆਪਣੇ ਜਵਾਕਾਂ ਨੂੰ ਕੀ ਜਵਾਬ ਦਿਓਗੇ ਵੀ ਅਸੀਂ ਰੁਪਈਏ ਕਮਾਉਂਦੇ ਰਹਿ ਗਏ, ਵੀ ਆਹ ਲਿਫਾਫਾ ਜਿਹੜਾ ਸੌ ਵਾਲਾ ਤੇ ਤਿੰਨ ਸੌ 'ਚ ਵੇਚਿਆ, ਬਲੈਕ ਕਰ ਦਿੱਤੀ ਸੀ ਕਿਤੇ ਐਂ ਕਹਿੰਦੇ।
ਕੋਈ ਚੱਜ ਦੀ ਚੀਜ਼ ਉਹ ਬਲੈਕ ਕਰੇ ਬੰਦਾ, ਇਹ ਕੀ ਚੀਜ਼ ਹੈ ਲਿਫਾਫਾ?
ਹਾਂ ਹਾਂ,
ਕਿਸੇ ਦੀ ਗਰੀਬ ਦੀ ਸੱਤ 'ਚ ਉਹਨੂੰ ਹਟ ਜੂ, ਕੀ ਹੁੰਦਾ ਗਾ? ਤੁਸੀਂ ਕਮਾਈ ਕਰ ਲਓ ਥੋੜ੍ਹੀ, ਜਿੰਨੀ ਪਹਿਲਾਂ ਕਰਦੇ ਉਨੀ ਕਰ ਲਓ, ਬਲੈਕ 'ਚ ਕਰਕੇ ਕੀ ਕਰ ਲਓਗੇ?
ਕੱਲ੍ਹ ਨੂੰ ਦਰਗਾਹ ਉਨੀ, ਚੱਲ ਦਸ ਰੁਪਈਏ ਹੋਰ ਲੈ ਲਓ ਯਾਰ। ਨਾਲੇ ਬਈ ਕੱਲ੍ਹ ਨੂੰ ਰੱਬ ਨੂੰ ਕੀ ਮੂੰਹ ਦਿਖਾਓਗੇ ਜਾ ਕੇ ਤੁਸੀਂ ਵੀ ਅਸੀਂ ਆਹ ਕੰਮ ਕਰਕੇ ਆਏ ਥੱਲੇ।
ਹੱਥ ਜੋੜ ਕੇ ਬੇਨਤੀ ਆ ਬਾਈ, ਪੰਜਾਬੀਆਂ ਨਾਲ ਖੜ ਜਾਓ, ਹੜ੍ਹ ਆਏ ਨੇ ਜਿੱਥੇ ਉੱਥੇ ਖੜ ਜਾਓ, ਹੈਲਪ ਕਰ ਦਿਓ ਉਹਨਾਂ ਦੀ।
ਹੁਣ ਬਈ ਪੰਜਾਬ ਨੂੰ ਤੁਹਾਡੇ ਸਾਥ ਦੀ ਲੋੜ ਆ ਬਈ, ਪੰਜਾਬ ਡੁੱਬ ਰਿਹਾ ਇਸ ਵਕਤ।
ਤੇ ਇੰਨੀ ਕੁ ਇੰਨੀ ਕੁ ਬੇਨਤੀ ਆ ਬਾਈ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਜੇ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਗਲਤ ਬੋਲਿਆ ਗਿਆ ਸਾਤੋਂ, ਉਹਦੇ ਲਈ ਮਾਫੀ ਮੰਗਦੇ ਆਂਗੇ।
ਠੇਸ ਪਾਉ ਉਹ ਤੋਂ ਵੀ ਮਾਫੀ ਮੰਗਦੇ ਅਸੀਂ।
ਧੰਨਵਾਦ ਬਾਈ, ਵੀਡੀਓ ਸ਼ੇਅਰ ਕਰ ਦਿਓ।
ਬਾਕੀ ਜੇ ਕੋਈ ਗਲਤੀ ਆ ਵੀ ਸਾਨੂੰ ਕਮੈਂਟਾਂ 'ਚ ਦੱਸ ਸਕਦੇ ਹੋ ਹਨਾ, ਆਪਾਂ ਨੂੰ ਕੋਈ ਗੁੱਸਾ ਗਿਲਾ ਨਹੀਂ ਕਿਸੇ ਨਾਲ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ ਬਣ ਕੇ। ਧੰਨਵਾਦ ਬਾਈ ਸਾਰਿਆਂ ਦਾ।
ਧੰਨਵਾਦ ਬਾਈ ਸਾਰਿਆਂ ਦਾ।